ਮਾਨਯੋਗ ਸੀਐਮ ਪੰਜਾਬ ਜੀ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਅਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਦੇ ਹੋਏ ਅੰਡਰ ਦਾ ਸੁਪਰਵੀਜ਼ਨ ਆਫ ਡੀਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਅਤੇ ਸ਼੍ਰੀ ਅਦਿਤਿਆ ਵਾਰਗਿਆਰ ਐਸਪੀ ਇਨਵੈਸਟੀਗੇਸ਼ਨ ਜਿਹਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਦੇ ਹੋਏ ਸਾਡੇ ਸਪੈਸ਼ਲ ਸੈੱਲ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਸੀਂ ਅਕਰੋਸ ਦਾ ਬਾਰਡਰ ਸਾਨੂੰ ਇੱਕ ਗੁਪ ਸੂਚਨਾ ਮਿਲੀ ਸੀ ਗੁਰੂ ਜਨਾ ਦੇ ਦਰ ਤੇ ਅਸੀਂ 60 ਵੰਬਰ ਮਕਦਮਾ ਦਰਜ ਕੀਤਾ ਥਾਣੇ ਨੂੰ ਬੋਗੋ ਵਿਖੇ ਅਤੇ ਉਹਨਾਂ ਦੇ ਵਿੱਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਨੇ ਜਤਿੰਦਰ ਸਿੰਘ ਕਰਨ ਅਤੇ ਰਣਜੀਤ ਜੋ ਕਿ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ ਇਸ ਤਫਤੀਸ਼ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ ਸੱਤ ਗਲੌਕ ਪਿਸਟਲ ਸਮੇਤ ਮੈਗਜ਼ੀਨ ਸੱਤ ਜ਼ਿੰਦਾ ਰੌਂਦ ਅਤੇ ਸਾਨੂੰ 2 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਹੜੀ ਕਿ ਅਕ੍ਰੋਸ ਦਾ ਬਾਰਡਰ ਤੋਂ ਲੈਂਦੀ ਗਈ ਸੀ ਅਤੇ 2 ਲੱਖ ਡਰਗ ਮਣੀ ਵੀ ਇਕੱਤਰ ਕਰ ਹੋਈ ਹੈ ਇੱਕ ਔਟੋ ਰਿਕਸ਼ਾ ਜੋ ਕਿ ਜਤਿੰਦਰ ਦਾ ਹੈ ਮੈਂ ਤੁਹਾਨੂੰ ਦੱਸਾਂ ਜਾਵਾਂ ਕਿ ਅਸੀਂ ਸਾਨੂੰ ਸਮੇਂ-ਸਮੇਂ ਦੇ ਸਿਰ ਦੇ ਸਾਨੂੰ ਸਖਤ ਹਦਾਇਤਾਂ ਮਿਲਦੀਆਂ ਰਹਿੰਦੀਆਂ ਹਨ ਅਸੀਂ ਇਸ ਯੁੱਧ ਨਸ਼ਾ ਵਿਰੁੱਧ ਸਖਤ ਕਾਰਵਾਈ ਕਰਦੇ ਰਹੇ ਹਾਂ